ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਵੀ ਜੀ ਆਪਾਂ ਖੜੇ ਆ Bittu car bazar jalandhar। ਬੋਰਡ ਦਿਖਾ ਦੇ ਮਿੱਤਰਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਵਧੀਆ ਕਾਰਾਂ ਦੇਣੀਆਂ ਨੇ ਛੋਟੇ ਮੁੱਲ ਦੇ ਵਿੱਚ, ਐਕਸਟਰਾ ਆਰਡੀਨਰੀ। ਤੇ ਆਪਣੇ ਨਾਲ ਬੰਟੀ ਹੁੰਦੇ ਵਾਲਾ ਭਾਜੀ, ਸਤਿ ਸ੍ਰੀ ਅਕਾਲ ਜੀ।
ਕੀ ਹਾਲ ਹੈ ਭਾਜੀ?
ਬਹੁਤ ਵਧੀਆ।
ਬਹੁਤ ਵਧੀਆ।
ਤੇ ਭਾਜੀ, ਜਿੱਦਾਂ ਮੈਂ ਕਿਹਾ ਵੀ ਐਕਸਟਰਾ ਆਰਡੀਨਰੀ ਕਾਰਾਂ ਦੇਣੀਆਂ।
ਮੈਂ ਕਿਹਾ ਜੀ 25 ਮਾਡਲ ਦੀਆਂ ਗੱਡੀਆਂ ਵੀ ਦਵਾਂਗੇ।
ਹਾਂ,
ਕਮਰਸ਼ੀਅਲ ਮੇਰੇ ਜਿਹੜੇ ਟੈਕਸੀ ਵਾਲੇ ਵੀਰ ਸਾਡੇ ਤੇ ਬਹੁਤ ਭਰੋਸਾ ਕਰਦੇ ਆ। ਆਪਾਂ ਹਰ ਹਫਤੇ ਦੋ ਚਾਰ ਗੱਡੀਆਂ ਪਰਮਿਟ ਵਾਲੀਆਂ ਵੇਚੀ ਦੀਆਂ ਆ।
ਜੀ।
ਅੱਜ ਤੁਹਾਨੂੰ ਆਪਾਂ 25 ਮਾਡਲ ਦੀ ਓਰਾ ਵੀ ਦਵਾਂਗੇ, ਘੱਟ ਬਜਟ ਦੀ ਵੀ ਦੇਵਾਂਗੇ।
ਠੀਕ ਹੈ ਜੀ।
ਤੇ ਸ਼ੁਰੂ ਆਪਾਂ ਇੱਥੋਂ ਕਰ ਲਈਏ ਡਿਜ਼ਾਇਰ ਤੋਂ।
ਜੀ, ਦੱਸਿਓ ਫਿਰ।
ਸਭ ਤੋਂ ਪਹਿਲੇ ਹੈਗੀ ਆ ਜੀ ਇਹ 15 ਮਾਡਲ ਸਵਿਫਟ ਡਿਜ਼ਾਇਰ।
ਜੀ।
ਗੱਡੀ ਦੀ ਖਾਸੀਅਤ ਹੈ, ਗੱਡੀ ਬੰਪਰ ਤੋਂ ਲੈ ਕੇ ਬੰਪਰ ਤੱਕ ਓਰੀਜਨਲ ਆ, ਕੰਪਨੀ ਰਿਕਾਰਡ ਨਾਲ ਚੱਲੀ ਆ, ਮੀਟਰ ਦੀ ਪੂਰੀ ਫੁੱਲ ਗਾਰੰਟੀ ਹੋਊਗੀ।
ਜੀ। ਠੀਕ ਹੈ ਜੀ।
ਟਾਇਰ ਬਿਲਕੁਲ ਨਵੇਂ, ਬੈਕ ਕੈਮਰਾ ਗੱਡੀ 'ਚ ਲੱਗਾ ਹੋਇਆ ਆ, ਸੀਟ ਕਵਰ ਨਵੇਂ ਆ।
ਠੀਕ ਹੈ ਜੀ। ਜੀ।
ਅੱਜ ਰੇਟ ਛੋਟਾ ਜਿਹਾ ਆ, ਸਿਰਫ ਤੇ ਸਿਰਫ 4,40,000 ਚ ਆਪਾਂ ਤੁਹਾਨੂੰ 15 ਮਾਡਲ ਦੀ ਸਵਿਫਟ ਡਿਜ਼ਾਇਰ ਦੇ ਦੇਣੀ।
ਹਾਂ, ਲਓ ਜੀ, 4,40,000 ਚ 15 ਮਾਡਲ ਸਵਿਫਟ ਡਿਜ਼ਾਇਰ, ਬਹੁਤ ਹੀ ਵਧੀਆ ਸੁਥਰੀ ਕੰਡੀਸ਼ਨ ਚ। ਤੇ ਇਹਦੀ ਡਾਊਨ ਪੇਮੈਂਟ ਭਾਜੀ ਕਿੰਨੀ?
ਇਹਦੀ ਡਾਊਨ ਪੇਮੈਂਟ ਉਹੀ 40-50 ਹਜ਼ਾਰ ਰੁਪਏ ਚਾਹੀਦੀ ਆ, ਬਾਕੀ ਆਪਣਾ ਸਾਰਾ ਲੋਨ ਹੋ ਜਾਏਗਾ।
ਠੀਕ ਹੈ ਜੀ। ਜੀ, ਅੱਗੇ ਖੜੀ ਆ ਨਵੀਂ ਸ਼ੇਪ ਵਾਲੀ ਸਵਿਫਟ, ਦਿਖਾ ਦੇ ਜੀ।
ਆਹ ਭਾਜੀ, ਜਿਹੜਾ ਬੰਦਾ ਨਵੀਂ ਕਢਾਉਣ ਚੱਲਾ ਆ ਸਵਿਫਟ ਸ਼ੋਰੂਮ ਦੇ ਵਿੱਚੋਂ, ਉਹਦੇ ਵਾਸਤੇ ਗੱਡੀ ਖੜੀ ਹੈ, ਸਿਰਫ ਚੱਲੀ ਹੈ 11,000 ਕਿਲੋਮੀਟਰ।
ਠੀਕ ਹੈ।
ਬੰਪਰ ਟੂ ਬੰਪਰ ਗੱਡੀ ਓਰੀਜਨਲ ਆ।
ਜੀ, ਮਾਡਲ ਭਾਜੀ ਕਿੰਨਾ ਹੈ?
ਹਜੇ ਇਹ ਮਾਡਲ ਹੈਗਾ ਜੀ 2023, 11ਵੇਂ ਮਹੀਨੇ ਦੀ ਗੱਡੀ ਆ, ਚੱਲੀ ਸਿਰਫ 11,000 ਆ।
ਠੀਕ ਹੈ, 11,000 ਚੱਲੀ।
ਬੰਪਰ ਟੂ ਬੰਪਰ ਤੁਹਾਡੇ ਸਾਹਮਣੇ, ਕਿਤੇ ਗੱਡੀ ਦੇ ਪੂਰੇ ਪਿੰਨ ਦਾ ਵੀ ਸਕ੍ਰੈਚ ਨਹੀਂ ਹੈਗਾ ਆ।
ਲਓ ਜੀ, 4 ਸਿਲੰਡਰ ਇੰਜਨ ਵਾਲੀ ਗੱਡੀ ਨਾਲੇ ਬਾਈ ਜੀ।
ਬਿਲਕੁਲ ਜੀ ਬਿਲਕੁਲ।
ਹੁਣ ਆ ਰਹੀਆਂ ਨੇ ਨਵੀਆਂ 3 ਸਿਲੰਡਰ, 4 ਸਿਲੰਡਰ ਬੰਦ ਹੋ ਚੁੱਕੀਆਂ ਨੇ।
ਹੁਣ ਨਵੀਆਂ ਤੇ 4 ਸਿਲੰਡਰ ਬੰਦ ਹੋ ਗਈ ਆ, ਮਿਲਦੀ ਬਹੁਤ ਘੱਟ ਆ। ਤੇ ਗੱਡੀ ਆਪਾਂ ਤੁਹਾਨੂੰ ਛੋਟਾ ਜਿਹਾ ਰੇਟ, ਇੱਕੋ ਰੇਟ 6.5 ਲੱਖ 'ਚ ਆਪਾਂ ਤੁਹਾਨੂੰ ਇਹ ਗੱਡੀ ਦੇ।
ਲਓ ਜੀ, 6.5 ਲੱਖ ਚ 23 ਮਾਡਲ, ਸਿਰਫ 11,000 ਚੱਲੀ ਸਵਿਫਟ ਮਿਲ ਜੂ ਪੈਟਰੋਲ ਦੀ। ਅੱਗੇ ਆ ਗਈ ਬਾਈ ਜੀ ਟਾਟਾ ਦੀ ਕਾਰ, ਬਹੁਤ ਹੀ ਸੋਹਣੀ, ਦੱਸਿਓ ਭਾਜੀ।
ਇਹ ਭਾਜੀ ਇੰਡੀਗੋ ਮਾਂਜਾ ਆ, ਜਿਨ੍ਹਾਂ ਨੂੰ ਪਤਾ ਆ ਟਾਟਾ ਦੀ ਮਾਂਜਾ ਬਹੁਤ ਵਿਕਦੀ ਆ, ਕਿਉਂਕਿ ਇਹਦੇ ਵਿੱਚ ਜਿਹੜਾ ਇੰਜਨ ਆ ਉਹ ਸਵਿਫਟ ਵਾਲਾ ਇੰਜਨ ਆ, ਕੁਆਟਰਾ ਜੈਟ ਇੰਜਨ ਆ।
ਜੀ। ਠੀਕ ਹੈ।
ਦੂਜੀ ਖਾਸੀਅਤ ਇਹ ਗੱਡੀ ਸਾਰੀ ਓਰੀਜਨਲ ਹੈ, ਬੰਪਰ ਅਸੀਂ ਅਗਲਾ ਹਜੇ ਹੁਣੇ ਪੇਂਟ ਕਰਾਇਆ ਆ, ਅਲੋਏ ਟਾਇਰ ਗੱਡੀ ਨੂੰ ਨਵੇਂ ਪਏ ਹੋਏ ਆ, ਤੇ ਗੱਡੀ ਬਹੁਤ ਵਧੀਆ ਇੰਜਨ ਜਿਹਨੂੰ ਕਹਿ ਲਈਏ ਆਪਾਂ।
ਠੀਕ ਹੈ। ਹਾਂ
ਜਿਹੜਾ ਬੰਦਾ ਟਰਾਈ ਲਊਗਾ ਉਹ ਕਹੂਗਾ ਵਿੱਚ ਪਾ ਕੇ ਪੈਸੇ ਗਿਣ ਲਓ।
ਜੀ,
ਤੇ ਛੋਟਾ ਜਿਹਾ ਗੱਡੀ ਦਾ ਰੇਟ ਹੈ 1,60,000, ਤੁਹਾਨੂੰ ਇਹ ਆਪਾਂ 25-26 ਦੀ ਡੀਜ਼ਲ ਦੀ ਐਵਰੇਜ ਵਾਲੀ ਆਪਣੀ ਗੱਡੀ ਤੁਹਾਨੂੰ ਦੇ ਦੇਣੀ ਹੈ।
ਠੀਕ ਹੈ ਜੀ।
ਆਰਸੀ 31 ਤੱਕ ਪਾਸ ਦੇਵਾਂਗੇ, ਅਲੋਏ ਟਾਇਰ ਬਿਲਕੁਲ ਨਾਲ ਨਵੇਂ ਦੇਵਾਂਗੇ ਤੁਹਾਨੂੰ,
ਲਓ ਜੀ, ਅਲਾਈ ਟਾਇਰ ਬਿਲਕੁਲ ਨਵੇਂ ਨੇ, 1,60,000 ਦੀ ਗੱਡੀ ਮਿਲ ਜੂ ਤੇ 2031 ਤੱਕ ਆਰਸੀ ਪਾਸ ਮਿਲ ਜੂ।
ਆਰਸੀ ਪਾਸ ਮਿਲ ਜੂ।
ਅੱਗੇ ਆ ਗਈ ਟਾਟਾ ਸਫਾਰੀ, ਦੱਸਿਓ ਭਾਜੀ।
ਸਫਾਰੀ ਦੀ ਭਾਜੀ ਕੰਡੀਸ਼ਨ ਦੱਸਣ ਦੀ ਲੋੜ ਨਹੀਂ ਹੈ, ਆ ਤੁਹਾਡੇ ਸਾਹਮਣੇ ਹੈ, ਛੋਟੇ ਜਿਹੇ ਬਜਟ ਦੇ ਵਿੱਚ ਸਫਾਰੀ ਹੈ, ਮਾਡਲ 8 ਆ, ਪਰ ਆਰਸੀ ਦੀ 2028 ਤੱਕ ਪਾਸ ਆ, ਹਜੇ 3 ਸਾਲ ਮਤਲਬ ਕਿ ਆਰਸੀ ਦੇ ਪਏ ਆ।
ਠੀਕ ਹੈ ਜੀ। ਠੀਕ ਹੈ।
ਤੇ ਗੱਡੀ ਦਿਖਾ ਦਿਓ, ਬਿਲਕੁਲ ਨਵੀਂ, ਹਜੇ ਜਸਟ ਡਰਾਈ ਕਲੀਨ ਹੋਣੀ ਹੈ, ਟੱਚਿੰਗ ਬੰਪਰ ਹੋ ਕੇ ਆਈ ਆ ਹਜੇ।
ਜੀ। ਠੀਕ ਹੈ ਜੀ।
ਇਹ ਵੀ ਗੱਡੀ ਆਪਾਂ ਛੋਟਾ ਜਿਹਾ ਰੇਟ ਤੁਹਾਨੂੰ 1,90,000 ਚ ਸਾਰੀ ਇਹ ਸਵਾਰੀ ਦੇ ਦੇਣੀ, ਉਹ ਵੀ ਟੋਪ ਮਾਡਲ EX, ਜਿਹਦੇ ਛੱਤ 'ਚ ਵੀ ਏਸੀ ਹੁੰਦਾ।
ਲਓ ਜੀ, ਅੱਗੇ ਆ ਗਈ ਬਾਈ ਜੀ ਇਨੋਵਾ ਕਾਰ, ਦੱਸਿਓ ਭਾਜੀ ਗੱਡੀ ਬਾਰੇ।
ਭਾਜੀ, ਨੋਵਾ ਘੱਟ ਬਜਟ ਦੀਆਂ ਬੜੇ ਦਿਨ ਹੋ ਗਏ ਸੀ, ਆਪਾਂ ਮਹੀਨਾ ਕੁ ਪਹਿਲੇ, 15 ਦਿਨ ਪਹਿਲੇ ਵੇਚੀ ਸੀਗੀ। ਘੱਟ ਬਜਟ ਦੀ ਬੜੇ ਦਿਨਾਂ ਬਾਅਦ ਬਹੁਤ ਵਧੀਆ ਗੱਡੀ, ਕੰਡੀਸ਼ਨ ਤੁਹਾਡੇ ਸਾਹਮਣੇ ਦਿਖਦੀ ਪਈ ਤੁਹਾਨੂੰ। ਇਹ ਹੈਗੀ ਹੈ 2011 ਮਾਡਲ। ਠੀਕ ਹੈ ਜੀ, ਆਰਸੀ ਤੁਹਾਨੂੰ 2031 ਤੱਕ ਰੀਨਿਊ ਮਿਲਣੀ ਹੈ।
ਠੀਕ ਹੈ।
ਅਲੋਏ ਟਾਇਰ ਬਿਲਕੁਲ ਨਵੇਂ ਤੁਹਾਡੇ ਸਾਹਮਣੇ ਹੈ। ਹਜੇ ਡਰਾਈ ਕਲੀਨ ਕੰਪਾਊਂਡ ਹੋਣੀ ਹੈ ਗੱਡੀ, ਹਜੇ ਰਾਤੀ ਆਈ ਹੈ।
ਠੀਕ ਹੈ ਜੀ। ਐਂਡਰੋਇਡ ਪਲੇਅਰ ਲੱਗਿਆ ਹੋਇਆ।
ਐਂਡਰੋਇਡ ਪਲੇਅਰ ਵਧੀਆ ਲੱਗਾ ਹੋਇਆ, ਕੰਡੀਸ਼ਨ ਬਿਲਕੁਲ ਨਵੀਂ ਹੈ ਤੇ ਰੇਟ ਬਿਲਕੁਲ ਛੋਟਾ ਜਿਹਾ ਜਾਇਜ਼। 11 ਮਾਡਲ ਦੀ G4 ਗੱਡੀ ਤੁਹਾਨੂੰ ਆਪਾਂ ਦੇ ਦੇਣੀ ਹੈ ਸਿਰਫ ਤੇ ਸਿਰਫ 2,85,000 ਰੁਪਏ ਦੇ ਵਿੱਚ।
ਲਓ ਜੀ, 2,85,000 ਚ 11 ਮਾਡਲ, 31 ਦਾ RC ਪਾਸ।
31 ਤੱਕ RC ਪਾਸ, ਬ੍ਰੈਂਡ ਨਿਊ ਅਲੋਏ ਟਾਇਰ, ਐਂਡਰੋਇਡ ਪਲੇਅਰ, ਨਵੀਂ ਨਕੋਰ ਗੱਡੀ, ਇੰਜਨ ਗੇਅਰ ਦੀ ਪੂਰੀ ਫੁੱਲ ਗਾਰੰਟੀ।
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਫੋਰਡ ਦੀ।
ਆਹ ਭਾਜੀ ਤੋਹਫਾ ਆ, ਤੋਹਫਾ। ਉਹ ਇਸ ਕਰਕੇ ਕਿ ਗੱਡੀ ਮਾਡਲ ਹੈਗੀ 15, ਪੈਟਰੋਲ ਦੀ ਫੋਰਡ ਐਸਪਾਇਰ, ਚੱਲੀ ਹੈਗੀ ਸਿਰਫ 30,000।
ਹਾਂ ਜੀ। ਅੱਛਾ,
ਕੰਡੀਸ਼ਨ ਦੇਖ ਲਓ, ਜਿੱਦਾਂ ਆਪਾਂ ਸ਼ੋਰੂਮ ਚੋਂ ਨਵੀਂ ਗੱਡੀ ਦੀ ਕਢਾ ਕੇ ਸਮੈਲ ਆਉਂਦੀ ਹੈ ਨਾ, ਆਹ ਦੇਖੋ ਜਰਾ ਅੰਦਰ, ਨਵੀਂ ਗੱਡੀ ਸ਼ੋਰੂਮ ਕੰਪਨੀ ਰਿਕਾਰਡ ਦੇ ਨਾਲ ਚੱਲੀ, ਪਹਿਲੇ ਨਾਂ ਦੀ, 30,000 ਚੱਲੀ, ਸਟੱਪਣੀ ਗੱਡੀ ਦੀ ਥੱਲੇ ਨਹੀਂ ਲੱਗੀ, ਟਾਇਰ ਬ੍ਰੈਂਡ ਨਿਊ।
ਲਓ ਜੀ। ਬਿਲਕੁਲ ਠੀਕ ਹੈ ਜੀ।
ਔਰ ਇੰਨੇ ਘੱਟ ਰੇਟ 'ਚ ਆਪਾਂ ਤੁਹਾਨੂੰ ਗੱਡੀ ਦੇ ਦੇਣੀ ਹੈ ਕਿ 15 ਸਾਲ ਗੱਡੀ ਨੂੰ ਜਿੱਦਾਂ ਮਰਜ਼ੀ ਚਲਾਓ, ਗੱਡੀ ਨੂੰ ਕੁਝ ਨਹੀਂ ਹੋਣਾ।
ਠੀਕ ਹੈ ਜੀ।
ਛੋਟਾ ਜਿਹਾ ਰੇਟ ਹੈ ਗੱਡੀ ਦਾ, ਸਿਰਫ ਤੇ ਸਿਰਫ 2,65,000 ਚ 15 ਮਾਡਲ, ਪੈਟਰੋਲ ਦੀ, ਸਿਰਫ 30,000 ਚੱਲੀ।
ਲਓ ਜੀ, ਸਿਰਫ 30,000 ਚੱਲੀ ਹੋਈ ਗੱਡੀ ਮਿਲ ਜੂ, ਫਿਗੋ ਅਸਪਾਇਰ, ਬਹੁਤ ਵਧੀਆ ਕੰਡੀਸ਼ਨ ਚ ਕਾਰ ਆ ਤੇ ਇਹਦੇ ਨਾਲ ਦੀ ਇਹ ਚਿੱਟੇ ਰੰਗ 'ਚ ਖੜੀ ਆ ਇੱਧਰ ਜੀ।
ਇਹ ਚਿੱਟੇ ਰੰਗ ਦੀ ਹੈਗੀ ਹੈ, ਇਹ ਵੀ ਮਾਡਲ 15 ਆ।
ਜੀ।
ਇਹ ਹੈਗੀ ਆਟੋਮੈਟਿਕ ਗੇਅਰ ਵਾਲੀ, ਇਹ ਮੈਨੂਅਲ ਹੈ, ਇਹ ਆਟੋਮੈਟਿਕ ਗੇਅਰ ਹੈ।
ਠੀਕ ਹੈ ਜੀ।
ਇਹ ਵੀ ਪਹਿਲੇ ਨਾਂ ਦੀ ਹੈ ਤੇ ਇਹ ਚੱਲੀ ਹੈ ਸਿਰਫ ਤੇ ਸਿਰਫ 40,000 ਕਿਲੋਮੀਟਰ।
ਠੀਕ ਹੈ।
ਦੋਨੋਂ ਗੱਡੀਆਂ ਇੱਕੋ ਘਰ ਦੀਆਂ ਆ, NRI ਵੀਰ ਦੇ ਘਰੋਂ ਗੱਡੀਆਂ ਲਿਆਂਦੀਆਂ ਆ।
ਠੀਕ ਹੈ ਜੀ।
ਇਹ 40,000 ਚੱਲੀ ਹੈ, ਉਹ 30,000 ਚੱਲੀ ਹੈ।
ਉਹ ਮੈਨੂਅਲ ਸੀ, ਇਹ ਆਟੋਮੈਟਿਕ ਆ।
ਇਹ ਆਟੋਮੈਟਿਕ ਆ।
ਕਰੋ ਜੀ ਚੈੱਕ।
ਐਂਡਰੋਇਡ ਪਲੇਅਰ ਵਿੱਚ ਬਹੁਤ ਮਹਿੰਗਾ ਨੈਵੀਗੇਸ਼ਨ ਸਿਸਟਮ ਵਾਲਾ ਲੱਗਾ ਹੈ 20-25,000 ਰੁਪਏ ਵਾਲਾ।
ਠੀਕ ਹੈ ਜੀ।
ਤੇ ਇਹਦਾ ਛੋਟਾ ਜਿਹਾ ਰੇਟ ਆਪਾਂ ਤੁਹਾਨੂੰ ਇੱਕੋ ਰੇਟ ਦੇ ਦੇਣੀ ਹੈ 3,45,000 ਦੀ, ਆਟੋਮੈਟਿਕ, 15 ਰਜਿਸਟਰਡ 16।
ਲਓ ਜੀ, ਛੋਟੇ ਮੁੱਲ ਦੇ ਵਿੱਚ ਆਟੋਮੈਟਿਕ ਕਾਰ, ਉਹ ਵੀ ਸਿਰਫ 40,000 ਚੱਲੀ ਹੋਈ ਮਿਲ ਜੂਗੀ। ਅੱਗੇ ਆ ਗਈ ਬਾਈ ਜੀ ਔਰਾ ਕਾਰ, ਦੱਸਿਓ ਭਾਜੀ।
ਇਹ ਭਾਜੀ ਔਰਾ 2025 ਮਾਡਲ, CNG petrol, ਜਿਹਦੀ ਕਿ ਬਹੁਤ ਜ਼ਿਆਦਾ ਡਿਮਾਂਡ ਆ।
ਜੀ।
ਆਪਾਂ ਨੂੰ ਵੀ ਮਹੀਨੇ ਡੇਢ ਮਹੀਨੇ ਬਾਅਦ ਜਾ ਕੇ ਗੱਡੀ ਮਿਲੀ ਹੈ। ਅੱਗੇ ਆਪਾਂ ਤੁਹਾਨੂੰ ਇਹਦੇ ਨਾਲ ਦੀ ਗੱਡੀ 24 ਮਾਡਲ ਸ਼ਾਇਦ ਵੇਚੀ ਆ।
ਠੀਕ ਹੈ ਜੀ। ਹਾਂਜੀ।
ਆ ਹੁਣ 25 ਮਾਡਲ, ਬੰਪਰ ਟੂ ਬੰਪਰ ਗੱਡੀ ਓਰੀਜਨਲ, ਚੱਲੀ ਸਿਰਫ 30-31 ਹਜ਼ਾਰ ਕਿਲੋਮੀਟਰ, ਬ੍ਰੈਂਡ ਨਿਊ ਕੰਡੀਸ਼ਨ, ਠੀਕ ਹੈ ਜੀ, ਸਟੱਪਣੀ ਦਾ ਟਾਇਰ ਥੱਲੇ ਨਹੀਂ ਲੱਗਿਆ ਆ।
ਹਾਂ, ਠੀਕ ਹੈ ਜੀ।
ਤੇ ਗੱਡੀ ਦਾ ਰੇਟ ਬਿਲਕੁਲ ਹੀ ਵਾਜਬ। ਨਵੀਂ ਗੱਡੀ ਹੈ, ਸ਼ਾਇਦ 9.5 10 ਲੱਖ ਦੀ ਪੈਂਦੀ ਹੈ।
ਠੀਕ ਹੈ ਜੀ।
ਤੇ ਆਪਾਂ 25 ਮਾਡਲ ਗੱਡੀ ਤੁਹਾਨੂੰ ਛੋਟੇ ਜਿਹੇ ਰੇਟ ਤੇ ਦੇ ਦੇਣੀ ਹੈ, ਸਿਰਫ 6,65,000 ਰੁਪਏ ਦੇ ਵਿੱਚ।
ਲਓ ਜੀ, 6,65,000 ਦੀ।
65,000 ਰੁਪਏ ਦੀ।
Plus CNG।
ਹਾਂ, ਪੈਟਰੋਲ ਪਲੱਸ CNG। 40 45,000 ਰੁਪਏ ਤੁਹਾਡੇ ਕੋਲ ਜੇ ਹੈਗਾ ਆ, ਪ੍ਰੋਫਾਈਲ ਤੁਹਾਡੀ ਵਧੀਆ ਆ, ਤੇ ਲੋਨ ਹੋ ਜਾਏਗਾ।
ਠੀਕ ਹੈ ਭਾਜੀ, ਤੇ ਇੱਕ ਪਰਮਿਟ ਵਾਲੀ ਗੱਡੀ ਹੋਰ ਖੜੀ ਆ, ਡਿਜ਼ਾਇਰ, ਦੱਸੋ।
ਇਹ ਹੈਗੀ ਹੈ ਜੀ 24 ਮਾਡਲ ਡਿਜ਼ਾਇਰ। ਇਹ ਹੈਗੀ ਹੈ ਕੱਲੇ ਪੈਟਰੋਲ ਵਾਲੀ। ਇਹ CNG petrol ਸੀਗੀ, ਇਹ ਕੱਲੇ ਪੈਟਰੋਲ ਦੀ ਹੈ। ਇਹ ਚੱਲੀ ਹੈ ਸਿਰਫ ਤੇ ਸਿਰਫ 28,000 ਕਿਲੋਮੀਟਰ। ਕੰਡੀਸ਼ਨ ਇਹਦੀ ਵੀ ਸ਼ੋਰੂਮ ਆ। ਇਹ ਹੈਗੀ ਹੈ VXI optional.
ਠੀਕ ਹੈ।
ਪਹਿਲੇ ਨਾਂ ਤੇ।
ਕਰੋ ਜੀ।
28,000 ਚੱਲੀ, ਐਂਡਰੋਇਡ ਪਲੇਅਰ ਇਹਦੇ 'ਚ ਵੀ ਵਧੀਆ ਲੱਗਾ ਆ। ਇਹਦਾ ਛੋਟਾ ਜਿਹਾ ਰੇਟ ਹੈਗਾ ਆ 5,95,000 ਰੁਪਏ।
ਲਓ ਜੀ, 5,95,000 ਦੀ, 24 ਮਾਡਲ, 28,000 ਚੱਲੀ ਹੋਈ।
ਜੇ ਤੁਹਾਡਾ ਸਿਬਲ ਤੇ ਪ੍ਰੋਫਾਈਲ ਵਧੀਆ ਆ, ਜ਼ੀਰੋ ਡਾਊਨ ਪੇਮੈਂਟ ਤੇ ਵੀ ਤੁਹਾਡਾ ਇਹਦਾ ਸਾਰਾ ਲੋਨ ਆਪਾਂ ਕਰਾ ਦਾਂਗੇ।
ਜ਼ੀਰੋ ਡਾਊਨ ਪੇਮੈਂਟ ਤੇ ਗੱਡੀ ਮਿਲ ਜੂ, ਤੁਹਾਡੀ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਆ। ਅੱਗੇ ਹੋਂਡਾ ਦੀ ਕਾਰ ਖੜੀ ਆ, ਦੱਸਿਓ ਭਾਜੀ।
ਆ ਹੈਗੀ ਆ ਭਾਜੀ ਹੋਂਡਾ ਦੀ 7 ਸੀਟਰ BRV। Ertiga ਲੈਣ ਜਾਓ ਆਪਾਂ 16 ਮਾਡਲ, ਬਾਜ਼ਾਰ ਦੇ ਵਿੱਚ ਲੋਕੀ 5 5.5 6 6 ਲੱਖ ਦੀਆਂ ਦਿੰਦੇ ਆ। ਤੇ ਇਹ ਆਰਟੀਗਾ ਤੋਂ ਕਿਤੇ ਉੱਪਰ ਆ। ਡੀਜ਼ਲ ਤੇ 24 25 ਦੀ ਐਵਰੇਜ ਆ। ਪਹਿਲੇ ਨਾਂ ਦੀ ਗੱਡੀ ਆ, ਮਾਡਲ ਹੈਗਾ ਜੇ 2016, ਚੱਲੀ ਆ 75,000 ਕਿਲੋਮੀਟਰ, ਓਨਰ ਫਸਟ।
ਠੀਕ ਹੈ ਜੀ।
ਤੇ ਛੋਟਾ ਜਿਹਾ ਰੇਟ ਅੱਜ ਤੁਹਾਨੂੰ ਇਹ ਗੱਡੀ ਆਪਾਂ ਦੇ ਦੇਣੀ ਹੈ ਸਿਰਫ ਤੇ ਸਿਰਫ 4,45,000।
4,45,000 ਚ 7 ਸੀਟਰ ਡੀਜ਼ਲ ਦੀ ਹੋਂਡਾ BRV, 45,000 down payment ਆ।
ਡੀਜ਼ਲ ਦੀ। 45,000 ਡਾਊਨ ਪੇਮੈਂਟ ਤੇ 4 ਲੱਖ ਦਾ ਤੁਹਾਡਾ ਅਸੀਂ ਲੋਨ ਕਰਾ
ਲੋਨ ਹੋ ਜਾਊਗਾ। ਅੱਗੇ ਆ ਗਈ ਬਾਈ ਜੀ ਸਨਰੂਫ ਵਾਲੀ ਕਰੂਜ਼ ਕਾਰ, ਦੱਸਿਓ ਜੀ।
ਭਾਜੀ, ਇਹ ਸਨਰੂਫ ਵਾਲੀ, brand new condition, bumper to bumper original. 2000 ਤੇ 13 ਮਾਡਲ।
ਠੀਕ ਹੈ।
ਕੰਡੀਸ਼ਨ ਗੱਡੀ ਦੀ ਬਿਲਕੁਲ ਨਵੀਂ। ਵੱਡੀ ਗੱਲ, ਗੱਡੀ ਆਟੋਮੈਟਿਕ, ਸਨਰੂਫ, ਪੁਸ਼ ਬਟਨ ਸਟਾਰਟ। ਸਭ ਤੋਂ ਟੋਪ ਮਾਡਲ ਦੀ ਗੱਡੀ।
ਠੀਕ ਹੈ ਜੀ।
ਤੇ ਰੇਟ ਵੀ ਅੱਜ ਛੋਟਾ ਜਿਹਾ, ਤੁਹਾਨੂੰ ਇਹ ਗੱਡੀ ਆਪਾਂ ਦੇ ਦੇਣੀ ਹੈ 3,45,000 ਰੁਪਏ ਦੇ।
ਲਓ ਜੀ, 3,45,000 ਚ ਆਟੋਮੈਟਿਕ ਸਨਰੂਫ ਵਾਲੀ LTZ, ਸਭ ਤੋਂ ਟੌਪ ਮਾਡਲ ਗੱਡੀ ਮਿਲ
ਚੱਲੀ ਵੀ ਕੰਪਨੀ ਰਿਕਾਰਡ ਨਾਲ 78,000 ਕਿਲੋਮੀਟਰ। ਇਹਦੇ ਬਿੱਲ ਤੱਕ ਬੰਦੇ ਨੇ ਸੰਭਾਲ ਕੇ ਰੱਖਿਆ। 16.5 ਲੱਖ ਦਾ ਬਿੱਲ ਸੀਗਾ, 18 ਲੱਖ ਦੀ ਗੱਡੀ ਔਨ ਰੋਡ ਸੀ।
ਠੀਕ ਹੈ ਜੀ। ਜਿਹੜਾ ਵੀਰ ਕਰੂਜ਼ ਭਾਲ ਰਿਹਾ ਵਧੀਆ ਕੰਡੀਸ਼ਨ ਦੇ ਵਿੱਚ, ਘੱਟ ਰੇਟ ਦੇ ਵਿੱਚ, ਤਾਂ ਆ ਜਾਓ ਬਾਈ, ਗੱਡੀ ਲੈ ਜਾਓ। ਅੱਗੇ ਆ ਗਈ ਬਾਈ ਜੀ ਟਾਟਾ ਦੀ ਟਿਆਗੋ ਕਾਰ, ਦੱਸਿਓ ਬਾਈ।
ਭਾਜੀ, ਇਹ ਗੱਡੀ ਜਿੱਦਾਂ ਆਪਾਂ ਸ਼ੋਰੂਮ ਚੋਂ ਨਵੀਂ ਕਢਾ ਲਈ ਤੇ ਇਹ ਲੈ ਲਈ, ਉਦਾਂ ਹੀ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਪੈਟਰੋਲ ਦੀ ਗੱਡੀ ਹੈ, ਮਾਡਲ ਹੈਗਾ ਸਭ ਤੋਂ ਟੋਪ ZX plus ਜਿਹੜਾ ਹੁੰਦਾ ਆ। ਗੱਡੀ ਦੀ ਖਾਸੀਅਤ ਇਹ ਹੈ ਕਿ ਚੱਲੀ ਸਿਰਫ 55,000 ਕਿਲੋਮੀਟਰ ਵਿਦ ਕੰਪਨੀ ਰਿਕਾਰਡ।
ਠੀਕ ਹੈ।
ਟਾਇਰ ਬਿਲਕੁਲ ਬ੍ਰੈਂਡ ਨਿਊ, ਸੀਟ ਕਵਰ ਨਵੇਂ, ਮੈਟ ਨਵੇਂ, ਪੈਟਰੋਲ ਦੇ ਘੱਟ ਬਜਟ ਦੇ ਵਿੱਚ ਉੱਚਾ ਮਾਡਲ ਗੱਡੀ, ਛੋਟਾ ਜਿਹਾ ਰੇਟ ਤੁਹਾਨੂੰ ਇਹ ਆਪਾਂ ਗੱਡੀ ਦੇ ਦੇਣੀ 3,30,000 ਰੁਪਏ ਦੇ।
ਲਓ ਜੀ, 3,30,000 ਦੀ ਤਿਆਗੋ ਮਿਲ ਜੂ ਪੈਟਰੋਲ ਦੇ ਵਿੱਚ, ਵਧੀਆ ਐਵਰੇਜ ਵਾਲੀ ਕਾਰ। ਤੇ ਅੱਗੇ ਆ ਗਈ ਐਸਪ੍ਰੈਸੋ।
ਇਹ ਹੈਗੀ ਹੈ ਜੀ 2024 ਮਾਡਲ, ਚੱਲੀ ਸਿਰਫ 18,000 ਕਿਲੋਮੀਟਰ।
ਠੀਕ ਹੈ।
ਠੀਕ ਹੈ ਜੀ, ਇਹ ਅੱਜ ਆਪਾਂ ਤੁਹਾਨੂੰ ਬਹੁਤ ਘੱਟ ਰੇਟ ਤੇ ਦੇ ਦੇਣੀ ਹੈ ਸਿਰਫ ਤੇ ਸਿਰਫ 3,85,000 ਦੇ ਵਿੱਚ ਤੁਹਾਨੂੰ 24 ਮਾਡਲ ਐਸਪ੍ਰੈਸੋ 18,000 ਚੱਲੀ ਦੇ ਦੇਣੀ ਹੈ।
ਕੀ ਬਾਤ।
ਜਿਹੜੇ ਮੇਰੇ ਵੀਰ ਦਾ ਪ੍ਰੋਫਾਈਲ ਵਧੀਆ ਆ, ਉਹ ਸਿਬਲ ਵਧੀਆ ਆ, ਇੱਥੇ ਉਹਦਾ ਸਾਰਾ ਹੀ ਲੋਨ ਹੋ ਜਾਊਗਾ।
ਠੀਕ ਹੈ ਜੀ। ਸ਼ੀਸ਼ੇ ਥਾਣੀ ਦਿਖਾ ਦੇ ਮਿੱਤਰਾ, ਗੱਡੀ ਲੌਕ ਆ, ਸੀਟ ਕਵਰ ਨਵੇਂ ਪਏ ਹੋਏ ਨੇ, ਵਧੀਆ ਕੰਡੀਸ਼ਨ ਦੇ ਵਿੱਚ ਜਮਾਂ ਨਵੀਂ ਕਾਰ ਆ, ਸਿਰਫ 18,000 ਚੱਲੀ, 24 ਮਾਡਲ, ਫਸਟ ਓਨਰ ਦੀ।
ਫਸਟ ਓਨਰ ਦੀ।
ਐਸਪ੍ਰੈਸੋ ਕਾਰ।
ਸਿਬਲ ਵਧੀਆ, ਤੁਹਾਡਾ ਪ੍ਰੋਫਾਈਲ ਵਧੀਆ, ਸਾਰੇ ਦਾ ਸਾਰਾ ਲੋਨ ਹੋ ਜਾਏਗਾ, ਪਰ ਕੰਟੈਕਟ ਵੀਰਾ ਉਹੀ ਕਰੇ ਜਿਹਦਾ ਪ੍ਰੋਫਾਈਲ ਵਧੀਆ ਹੈ।
ਜਿਹਦੀ ਪ੍ਰੋਫਾਈਲ ਠੀਕ ਹੈ ਜੀ। ਅੱਗੇ ਆ ਗਈ ਬਾਈ ਜੀ ਇਟਿਓਸ ਕਾਰ, ਦੱਸਿਓ ਭਾਜੀ।
ਇਹ ਭਾਜੀ ਇਟਿਓਸ ਕਾਰ ਪੈਟਰੋਲ ਦੀ ਹੈ। ਕੰਡੀਸ਼ਨ ਗੱਡੀ ਦੀ ਜਿੱਦਾਂ ਆਪਾਂ ਸ਼ੋਰੂਮ ਚੋਂ ਨਵੀਂ ਕਢਾਉਂਦੇ ਆ ਉਦਾਂ ਆ।
ਠੀਕ ਹੈ।
ਫਸਟ ਓਨਰ ਆ, ਦੋਨੋਂ ਚਾਬੀਆਂ, ਸਰਵਿਸ ਰਿਕਾਰਡ, ਸਾਰਾ ਕੁਝ ਨਾਲ ਹੈ। ਗੱਡੀ ਦੀ ਇੰਸ਼ੋਰੈਂਸ ਵੀ ਫੁੱਲ ਆ।
ਠੀਕ ਹੈ।
ਤੇ ਚੱਲੀ ਆ ਗੱਡੀ 70,000। ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦੀ ਗੱਡੀ ਆ, ਨਵੇਂ ਸੀਟ ਕਵਰ ਆ। ਤੇ ਗੱਡੀ ਆਪਾਂ ਹਜੇ 6 ਮਹੀਨੇ ਦੀ ਆਰਸੀ ਵੈਲਿਡ ਆ, ਪਰ ਆਪਾਂ ਤੁਹਾਨੂੰ 2031 ਤੱਕ ਆਰਸੀ ਕਰਾ ਕੇ ਦਵਾਂਗੇ। ਨਵੇਂ ਟਾਇਰ ਪੈ ਗਏ ਆ। ਤੇ ਛੋਟਾ ਜਿਹਾ ਪੈਟਰੋਲ ਦੀ ਇਟਿਓਸ ਦਾ ਰੇਟ ਤੁਹਾਡੇ ਕੋਲ ਆਪਾਂ ਲੈਣਾ ਆ ਸਿਰਫ ਤੇ ਸਿਰਫ 2,60,000 ਰੁਪਏ।
2,60,000 ਚ ਪੈਟਰੋਲ ਦੀ ਇਟਿਓਸ, ਉਹ ਵੀ 31 ਤੱਕ ਆਰਸੀ ਪਾਸ ਕਰਾ ਕੇ ਮਿਲੂਗੀ ਤੁਹਾਨੂੰ। ਅੱਗੇ ਆ ਗੱਡੀ ਦਿਖਾ ਦੇ, ਵੋਕਸਵੈਗਨ ਦੀ
ਟਿਗਵਾਨ।
ਦੱਸਿਓ ਜੀ।
ਇਹ ਭਾਜੀ ਵੋਕਸਵੈਗਨ ਦੀ ਟਿਗਵਾਨ, ਸਾਰਿਆਂ ਨੂੰ ਪਤਾ ਕਿ 2000 ਸੀਸੀ ਇੰਜਨ, ਡੀਜ਼ਲ ਦੀ ਗੱਡੀ। ਇਹਦੇ ਵਿੱਚ ਆਟੋਮੈਟਿਕ, ਵੈਂਟੀਲੇਟਰ ਸੀਟਾਂ, ਡਬਲ ਸਨਰੂਫ, ਬ੍ਰੈਂਡ ਨਿਊ tyre, ਮਤਲਬ ਜੋ ਦੁਨੀਆ ਭਰ ਦੇ ਫੰਕਸ਼ਨ ਮਰਸੀਡੀਜ਼, BMW, Audi ਚ ਹੁੰਦੇ ਆ ਨਾ, ਉਸ ਤੋਂ ਵੀ ਵੱਧ ਫੰਕਸ਼ਨ ਇਸ ਗੱਡੀ 'ਚ ਆ।
ਠੀਕ ਹੈ ਜੀ।
ਇਹ ਨਵੀਂ ਗੱਡੀ ਦਾ ਪ੍ਰਾਈਸ 45 47 ਲੱਖ ਸੀਗਾ ਤੇ ਇਹ ਤੁਹਾਨੂੰ 18 ਮਾਡਲ ਦੀ ਗੱਡੀ ਡੀਜ਼ਲ ਦੀ ਪਹਿਲੇ ਨਾਂ ਤੇ।
ਪਹਿਲੇ ਨਾਂ ਤੇ। ਠੀਕ ਹੈ।
ਆਪਾਂ ਤੁਹਾਨੂੰ ਛੋਟੇ ਜਿਹੇ ਰੇਟ ਤੇ ਦੇ ਦੇਣੀ ਹੈ ਸਿਰਫ ਤੇ ਸਿਰਫ 11,35,000 ਰੁਪਏ ਦੇ ਵਿੱਚ, 18 ਮਾਡਲ, ਪਹਿਲੇ ਨਾਂ ਦੀ, 1,05,000 ਕੰਪਨੀ ਰਿਕਾਰਡ ਨਾਲ ਚੱਲੀ ਟਿਗਵਾਨ ਵੋਕਸਵੈਗਨ ਦੀ।
ਤੇ ਉੱਤੋਂ ਨੰਬਰ ਵੀ 999 ਬਹੁਤ ਹੀ ਸੋਹਣਾ ਲੱਗਿਆ ਹੋਇਆ ਬਈ। ਤੇ ਅੱਗੇ ਆ ਗਈ ਕਰੂਜ਼ ਕਾਰ, ਦੱਸੋ ਜੀ।
ਇਹ ਭਾਜੀ 2015 ਮਾਡਲ। ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਬੰਪਰ ਤੋਂ ਲੈ ਕੇ ਬੰਪਰ ਤੱਕ ਗੱਡੀ ਸਾਰੀ ਓਰੀਜਨਲ।
ਠੀਕ ਹੈ।
ਸਨਰੂਫ। ਠੀਕ ਹੈ ਜੀ, ਪੁਸ਼ ਬਟਨ ਸਟਾਰਟ, ਉੱਪਰੋਂ ਆਟੋਮੈਟਿਕ ਗੇਅਰ, ਡੀਜ਼ਲ ਦੀ ਕਰੂਜ਼।
ਡੀਜ਼ਲ ਦੀ ਕਰੂਜ਼ ਆਟੋਮੈਟਿਕ ਵਾਲੀ। ਲਓ ਜੀ ਚੈੱਕ ਅੰਦਰੋਂ, ਬਹੁਤ ਹੀ ਸਾਫ ਸੁਥਰੀ ਕੰਡੀਸ਼ਨ ਦੀ।
ਬਹੁਤ ਹੀ ਸਾਫ ਸੁਥਰੀ ਤੇ ਬਹੁਤ ਹੀ ਸੰਭਾਲੀ ਹੋਈ, ਡਾਕਟਰ ਦੀ ਡਰਿਵਨ, ਡਾਕਟਰ ਦੇ ਨਾਮ ਤੇ। ਛੋਟਾ ਜਿਹਾ ਰੇਟ, 15 ਮਾਡਲ, ਡੀਜ਼ਲ ਦੀ ਆਟੋਮੈਟਿਕ ਕਰੂਜ਼, 15 ਰਜਿਸਟਰਡ 16, 4,35,000 ਚ ਅੱਜ ਆਪਾਂ ਤੁਹਾਨੂੰ ਦੇ ਦਾਂਗੇ।
ਲਓ ਜੀ, 4,35,000 ਚ 15 ਰਜਿਸਟਰ 16 ਗੱਡੀ ਮਿਲ ਜੂ, ਸਭ ਤੋਂ ਟੌਪ ਵਾਲਾ ਮਾਡਲ। ਤੇ ਅਗਲੀ ਗੱਡੀ ਭਾਜੀ ਕਿਹੜੀ ਦਿਖਾਉਣੀ ਆ?
ਅਗਲੀ ਗੱਡੀ ਆਪਾਂ ਤੁਹਾਨੂੰ ਆਲਟੋ ਦਿਖਾ ਦਈਏ, K10।
K10 ਗੱਡੀ।
ਇਹ ਹੈਗੀ 2017 ਮਾਡਲ ਚੱਲੀ ਹੈ ਸਿਰਫ ਤੇ ਸਿਰਫ 30,000 ਕਿਲੋਮੀਟਰ ਕੰਪਨੀ ਰਿਕਾਰਡ ਦੇ ਨਾਲ।
ਠੀਕ ਹੈ।
ਤੇ ਰੇਟ ਆਪਣਾ ਕੋਈ ਇਹਦਾ ਆਪਾਂ 3.5 ਨਹੀਂ ਮੰਗਣਾ, ਕੋਈ 3.25 ਨਹੀਂ ਮੰਗਣਾ। ਛੋਟਾ ਜਿਹਾ ਰੇਟ 2,90,000 ਚ ਆਪਾਂ ਤੁਹਾਨੂੰ 17 ਮਾਡਲ VXI K10 ਦੇ ਦੇਣੀ ਹੈ।
ਲਓ ਜੀ, ਕਰੋ check, VXI K10, power steering, power window ਵਾਲੀ ਕਾਰ, ਬਹੁਤ ਹੀ ਵਧੀਆ ਕੰਡੀਸ਼ਨ ਚ। ਇਹਦੇ ਵਾਸਤੇ ਭਾਜੀ 40,000 ਰੁਪਏ ਬਹੁਤ।
40,000 ਰੁਪਇਆ ਬਹੁਤ ਹੈ, 17 ਮਾਡਲ ਹੈ। ਵੈਸੇ ਸਿਬਲ ਵਧੀਆ, ਸਾਰਾ ਵੀ ਲੋਨ ਹੋ ਜਾਊਗਾ। ਪਰ ਤੁਸੀਂ 40 50,000 ਰੁਪਇਆ ਲੈ ਕੇ ਆਓ।
ਬਾਕੀ ਹੋ ਜਾਊਗਾ ਲੋਨ, ਤੁਹਾਡੀ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ। ਪੁਰਾਣੀ ਸ਼ੇਪ ਵਾਲੀ K10 ਲਿਆਏ ਬਾਈ ਜੀ ਤੁਹਾਡੇ ਵਾਸਤੇ ਐਕਸਟਰਾ ਆਰਡੀਨਰੀ ਕੰਡੀਸ਼ਨ ਦੇ ਵਿੱਚ। ਦੱਸਿਓ ਭਾਜੀ।
ਭਾਜੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ, ਜਿੱਦਾਂ ਆਪਾਂ ਸ਼ੋਰੂਮ ਚੋਂ ਨਵੀਂ ਕਢਾਉਂਦੇ ਆ। ਹੁਣ ਸਭ ਨੂੰ ਪਤਾ ਕਿ 14 ਦੇ ਲਾਸਟ ਵਿੱਚ ਆ ਕੇ ਇਹ ਵਾਲੀ ਸ਼ੇਪ ਬੰਦ ਹੋ ਗਈ।
ਬੰਦ ਹੋ ਗਈ ਸੀ ਜੀ।
ਇਹ ਗੱਡੀ ਦੀ ਖਾਸੀਅਤ ਹੈ ਕਿ ਪਹਿਲੇ ਨਾਂ ਦੀ ਗੱਡੀ ਹੈ। 40 45 ਹਜ਼ਾਰ ਚੱਲੀ ਹੈ ਕੰਪਨੀ ਰਿਕਾਰਡ ਦੇ ਨਾਲ। ਨਵੇਂ ਬ੍ਰੈਂਡ ਨਿਊ ਟਾਇਰ ਆ। ਤੇ ਗੱਡੀ ਦਾ ਆਪਾਂ ਛੋਟਾ ਜਿਹਾ ਰੇਟ ਅੱਜ ਕਰਤਾ ਆ, ਜੋ ਆਪਾਂ 12 13 ਮਾਡਲ ਦਾ ਵੇਚਦੇ ਆ, 14 ਮਾਡਲ ਪਹਿਲੇ ਨਾਂ ਦੀ K10 ਤੁਹਾਨੂੰ ਆਪਾਂ ਦੇ ਦੇਣੀ ਆ ਸਿਰਫ 2,55,000 ਰੁਪਏ ਦੇ ਵਿੱਚ।
ਲਓ ਜੀ, 2,55,000 ਦੀ ਮਿਲ ਜੂ ਬਾਈ ਜੀ VXI।
ਹਾਂ, 25 30 ਹਜ਼ਾਰ ਰੁਪਏ ਡਾਊਨ ਪੇਮੈਂਟ ਤੁਹਾਡੇ ਕੋਲ ਜੇ ਹੈਗੀ ਹੈ, ਸਿਬਲ ਵਧੀਆ ਆਇਆ ਤੇ ਬਾਕੀ ਤੁਹਾਡਾ ਆਪਾਂ 2.25 ਲੱਖ ਤੱਕ ਦਾ ਇਹਦਾ ਲੋਨ ਕਰਾ ਦਾਂਗੇ।
ਠੀਕ ਹੈ ਜੀ। ਇਹਨਾਂ ਚੋਂ ਕੋਈ ਵੀ ਗੱਡੀ ਲੈਣੀ ਆ ਬਾਈ, ਸਕਰੀਨ ਤੇ ਚੱਲਦੇ ਨੰਬਰਾਂ ਤੇ ਕਾਲ ਕਰਕੇ ਸਾਈ ਪਾ ਕੇ ਗੱਡੀ ਬੁੱਕ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।